Hello guys, welcome back to my vlog. Hope so ਤੁਸੀਂ ਸਭ ਵਧੀਆ ਹੋਵੋਗੇ, ਆਪਣੇ ਘਰਾਂ 'ਚ ਰਾਜੀ ਬਾਜੀ ਹੋਵੋਗੇ। ਅੱਜ ਆਪਾਂ ਟਾਈਮ ਸਿਰ ਉੱਠ ਕੇ ਸਾਰਿਆਂ ਤੋਂ ਪਹਿਲਾਂ ਰੈਡੀ ਹੋ ਗਏ ਆ। ਟਰਬਨ ਵੀ ਆਪਾਂ ਬੰਨ੍ਹ ਲਈ ਆ ਤੇ ਕੱਪੜੇ ਵੀ ਪਾ ਲਏ ਆ। ਸਵੇਰੇ ਪਹਿਲਾਂ ਭਾਜੀ ਨੇ ਚਾਹ ਲਿਆਣ ਕੇ ਸਾਨੂੰ ਪਿਆਤੀ ਸੀ। ਲਓ ਜੀ, ਇੱਕ ਗੱਲ ਆਪਾਂ ਨੂੰ ਹੁਣੇ ਹੁਣੇ ਹੋਰ ਪਤਾ ਲੱਗੀ ਹੈ ਜੀ, ਜਿਹੜੀ ਮਨਰੂਪ ਨੇ ਪੈਂਟ ਪਾਈ ਆ ਉਹ ਗਰਲਿਸ਼ ਆ।
ਪਰ ਨਹੀਂ ਨਹੀਂ
ਇਹ ਲੈ ਕੇ ਆਏ ਜਿੱਥੋਂ ਵੀ, ਉਥੇ ਬॉयਜ਼ ਵਾਲਿਆਂ ਦੇ ਵਿੱਚ ਹੀ ਜਿਵੇਂ ਆਪਾਂ ਕੱਪੜੇ ਵੇਖ ਕੇ ਤੇ ਜਿੱਥੇ ਮਰਜ਼ੀ ਰੱਖ ਦਿੰਦੇ ਆ, ਉਦਾਂ ਹੀ ਕੋਈ ਜਿੱਥੇ ਮਰਜ਼ੀ ਰੱਖ ਗਿਆ। ਇਹਦੇ ਮੰਮੀ ਪਾਪਾ ਨੇ ਵੇਖੀ ਤੇ ਪੈਂਟ ਵਧੀਆ ਲੱਗੀ ਤੇ ਲੈ ਆਏ, ਤੇ ਹੁਣ ਜਦੋਂ ਪਾਉਣ ਲੱਗੇ ਤੇ ਉੱਤੇ ਗਰਲਿਸ਼ ਲਿਖਿਆ,
ਯਾਰ, ਰੁਕੋ ਯਾਰ, ਪੈਨ ਨਹੀਂ ਕਰਨੀ ਕੋਈ ਯਾਰ।
ਪਰ ਪਤਾ ਨਹੀਂ ਲੱਗਣ ਦਿਆ, ਸੋਹਣੀ ਲੱਗਣ ਡਈ ਆ, ਖੁੱਲਮ ਡੁੱਲਮ ਲੱਗਣ ਡਈ ਆ। ਅੱਜ ਕੱਲ੍ਹ ਇਹਨੂੰ ਕੱਪੜੇ ਖੁੱਲੇ ਖੁੱਲੇ ਸੋਹਣੇ ਲੱਗਦੇ ਆ, ਭੀੜੇ ਭੀੜੇ ਨਹੀਂ। ਕੱਲ ਵੀ ਇਹਦੇ ਸ਼ਰਟ ਪੈਂਟ ਪਾਈ ਸੀ ਨਾ, ਐ ਖੁੱਲੀ ਖੁੱਲੀ ਜੀ, ਭੱਜਾ ਹੀ ਫਿਰਦਾ ਸੀ ਵਿੱਚ ਕੱਪੜਿਆਂ ਦੇ, ਪਰ ਸੋਹਣਾ ਲੱਗਣ ਦਿਆ ਸੀ। ਕਿ ਮੈਂ ਲਹਿੰਗੇ ਵਾਂਗੂ ਆਪਣੀ ਪੈਂਟ ਫੜ ਕੇ ਤੁਰਾਂ? ਉਹ ਨਹੀਂ, ਉਦਾਂ ਸੋਹਣੀ ਲੱਗਣ ਡਈ ਆ, ਸਿਰਫ ਥੋੜੀ ਜਿਹੀ ਲੰਬੀ ਆ, ਥੋੜੀ ਜਿਹੀ ਛੋਟੀ ਹੋਵੇ ਨਾ, ਕੱਟ ਹੋਵੇ, ਬੂਟਾਂ ਦੇ ਥੱਲੇ ਅੱਡੀਆਂ 'ਚ ਜਾਈ ਜਾਂਦੀ ਆ।
ਉੱਥੇ ਉੱਥੇ ਨਾ ਅਹ, ਆਪਾਂ ਕੋਈ ਵੀ ਚੀਜ਼। ਹਾਂਜੀ ਜੀ, ਮਾਮਾ ਢਾਬੇ ਤੇ ਬਹਿ ਕੇ ਕਰਨ ਲੱਗ ਗਈ ਗੱਲਾਂ ਤੇ ਆਪਾਂ ਵੀਡੀਓ ਬਣਾਈ ਨਹੀਂ ਕੋਈ। ਤੇ ਹੁਣ ਆਪਾਂ ਨੂੰ ਸਮਾਨ ਮਿਲ ਗਿਆ ਤੇ ਆਪਾਂ ਕਮਰੇ 'ਚ ਚੱਲੇ ਆ। ਤੇ ਲੱਸੀ ਆ ਲਈ ਨਾਨਾ ਜੀ ਵਾਸਤੇ ਤੇ ਪਈ ਮਾਮਾ ਜਾਂਦੇ ਆ। ਤੇ ਹੁਣ ਆਪਾਂ ਕਮਰੇ 'ਚ ਚੱਲੇ ਆ ਤੇ ਕਮਰੇ 'ਚ ਜਾ ਕੇ ਆਪਾਂ ਖਾਂਦੇ ਸਮਾਨ ਫਿਰ।
ਚਾਹ ਵੀ ਲੈਣੀ ਐ ਤੋਂ ਪੰਜ ਕੁ ਕੱਪ।
ਤਾਂ ਚਾਹ ਵੀ ਲੈਣੀ ਆ।
ਆਹੋ, ਆ ਕਹਿੰਦੇ ਦਹੀਂ 'ਚ ਪਾ ਕੇ ਚਾਹ,
ਜੇ ਪਾ
ਦਹੀਂ 'ਚ ਚਾਹ ਮਿਕਸ ਕਰਕੇ ਤੇ ਫੇਰ ਖਾਣੇ ਆ। ਚਲਾ ਲਈਏ ਆਪਾਂ।
ਸੱਚੀ ਕੀ ਪੀਂਦੇ ਜੇ?
ਮੈਂ ਮਾਝਾ ਜੀ
ਫਰੂਟੀ ਆ।
ਰੋਟੀ,
ਇਹ ਹੈਗੀ ਇੰਨੀ ਛੋਟੀ ਆ, ਇੰਨੀ ਛੋਟੀ ਤੇ ਲ- ਪੈਸੇ ਦਸ ਰੁਪਏ ਦੇ ਆ। ਪੰਜ ਰੁਪਏ ਦੀ ਹੋਣੀ ਚਾਹੀਦੀ ਇਹ ਵਾਲੀ ਫਰੂਟੀ।
ਮੈਨੂੰ ਤਾਂ ਆਪ ਨਹੀਂ ਕੰਬੀਨੇਸ਼ਨ ਦਾ ਪਤਾ ਲੱਗਣ ਦਿਆ। ਆਪਾਂ ਪਰੌਂਠੇ ਲਏ ਆ, ਨਾਲ ਮੱਖਣ ਲਿਆ, ਦਹੀਂ ਲਿਆ, ਲੱਸੀ ਲਈ ਤੇ ਨਾਲ ਚਾਹ ਵੀ ਲੈ ਲਈ ਆ।
ਲੱਸੀ ਦਾ ਚੱਲ ਨਾਨਾ ਜੀ ਵਾਸਤੇ, ਉਹਨਾਂ ਨੇ ਚਾਹ ਨਹੀਂ ਪੀਣੀ, ਉਹਨਾਂ ਨੇ ਚਾਹ ਤਾਂ ਪਹਿਲਾਂ ਪੀਣੀ।
ਚਲੋ ਠੀਕ ਆ।
ਚਾਹ ਤੇ ਐਵੇਂ ਵੀ ਪਹਿਲਾਂ ਪੀਣੀ, ਪਰ ਹੁਣ ਯਾਰ ਚਾਹ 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 ਬਾਅਦ ਚੋਂ ਬਾਅਦ ਚੋਂ ਪਤਾ ਕੀ ਕਹਿੰਦੇ ਆ, ਸਾਡੇ ਪਾ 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 ਹੋਈ ਜਾਂਦੀ ਆ।
ਚਾਹ ਪੰਜਾਬੀ ਕਿਸੇ ਨੇ ਕਹਿਣਾ ਮੇਰੇ ਤੇ ਗਲੇ 'ਚ ਸਾੜ ਹੀ ਪਈ ਜਾਂਦੇ ਆ।
ਹਾਂ।
ਹੁਣ ਆਪਾਂ ਚੱਲੇ ਆ ਕੇਸਗੜ੍ਹ ਸਾਹਿਬ, ਮੱਥਾ ਟੇਕੀਏ, ਫਿਰ ਸ਼ਾਇਦ ਅੱਜ ਆਪਾਂ ਨੰਗਲ ਵਾਲੀ ਸਾਈਡ ਨੂੰ ਜਾਣਾ।
ਅਸੀਂ ਕੇਸਗੜ੍ਹ ਸਾਹਿਬ ਮੱਥਾ ਟੇਕ ਆਏ ਆ, ਘੰਟਾ ਡੇਢ ਘੰਟਾ ਬੈਠ ਆਏ ਆ, ਕੀਰਤਨ ਸੁਣ ਆਏ ਆ। ਇਸ ਤਰ੍ਹਾਂ ਵਾ ਪਿਆਰਿਓ, ਆਪਣੇ ਭਾਈ ਸਾਹਿਬ ਕਮਰੇ 'ਚ ਪਹੁੰਚ ਗਏ ਨੇ, ਸੁੱਤੇ ਤੇ ਨਹੀਂ ਆ। ਉਹ ਕਹਿੰਦੇ ਕਿ ਮੈਨੂੰ ਦੱਸੋ ਪਹਿਲਾਂ ਕਿ ਕਿੱਥੇ ਜਾਣਾ ਵਾ ਤੇ ਕੀ ਖਾਣਾ ਵਾ। ਉਹ ਭੋਲੂਆ, ਆਹ ਵਧੀਆ ਕੰਮ ਆ। ਉਹ ਇੱਥੇ ਗੇਟ ਤੇ ਕਾਹਤੋਂ ਖੜੇ ਜੀ? ਇੱਥੇ ਪਾਰਕ 'ਚ ਬਹਿ ਜਾਓ ਆਣ ਕੇ। ਅਸੀਂ ਥੱਲੇ ਪਾਰਕ 'ਚ ਬੈਠੇ ਵੇਟ ਕਰਨ ਦੇ ਭਾਈ ਇਹਦੀ ਕਿ ਸ਼ਾਇਦ ਕਮਰੇ 'ਚ ਜਾ ਕੇ ਬੈਠੇ ਆ। ਉਹ ਆਵੇ ਗੱਡੀ ਕੱਢ ਕੇ ਬਹਿ ਗਏ ਆ। ਲੈ ਅਜੇ ਚੇਅਰ ਪਹੁੰਚਾਉਣ ਵਾਲੀ ਆ, ਛੱਡ ਦੋ ਫਿਰ। ਇਹ ਕੀ ਪੀ ਰਹੇ ਹੋ? ਚਾਹ? ਠੰਡੀ ਚਾਹ?
ਸ਼ਰਦਾਈ।
ਵਾਹ, ਭਾਈ ਸਾਹਿਬ ਹੋਣਾ ਤੋਂ ਚਾਹ ਉਹ ਸ਼ਰਦਾਈ ਪੀ ਰਹੇ ਆ ਜੀ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੰਡੀ ਮਿੱਠੀ ਸ਼ਰਧਾਈ ਜੀ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਕੀ ਹਾਲ ਚਾਲ ਜੀ? ਠੀਕ ਹੈ ਜੀ, ਠੀਕ ਹੈ ਜੀ, ਕਿਰਪਾ ਹੀ ਚਾਹੀਦੀ ਹੈ ਜੀ।
ਹਾਂ, ਹੋਰ ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ ਜੀ ਆਪਣੀ। ਮੈਂ ਤੁਹਾਨੂੰ ਕੱਲ੍ਹ ਪੰਜ ਕਿਲ੍ਹਿਆਂ ਬਾਰੇ ਦੱਸ ਰਿਹਾ ਸੀਗਾ। ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਆਪਾਂ ਕੱਲ੍ਹ ਦਰਸ਼ਨ ਕਰ ਆਏ ਸੀਗੇ। ਉਹਨਾਂ ਵਿੱਚੋਂ ਇੱਕ ਕਿਲ੍ਹਾ ਇਹ ਆ, ਇਹ ਕਿਲ੍ਹਾ ਜੀ ਆਨੰਦਗੜ੍ਹ, ਇਹ ਆਨੰਦਗੜ੍ਹ ਦਾ ਕਿਲ੍ਹਾ ਹੈ।
ਇਹ ਕਿਲ੍ਹਾ ਆਨੰਦਗੜ੍ਹ ਕਿਲ੍ਹਾ ਹੈ ਜੀ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਵੇਲੀ ਹੁੰਦੀ ਸੀਗੀ। ਇਸ ਹਵੇਲੀ 'ਚ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਈ ਜੰਗਾਂ ਲੜੀਆਂ, ਕਈ ਜੰਗਾਂ ਦੀ ਜਿੱਤ ਪ੍ਰਾਪਤ ਕੀਤੀ। ਜਦੋਂ ਆਣ ਕੇ ਦੁਸ਼ਮਣਾਂ ਨੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਫਰਿਆਦ ਕੀਤੀ ਕਿ ਮਹਾਰਾਜ ਆਪਣੀ ਹਵੇਲੀ, ਆਪਣਾ ਕਿਲ੍ਹਾ ਖਾਲੀ ਕਰ ਦਿਓ ਤੇ ਤੁਸੀਂ ਖਾਲੀ ਕਰਕੇ ਤੇ ਚਲੇ ਜਾਓ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ। ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੀ ਗੱਲ ਮੰਨ ਕੇ ਇਹ ਹਵੇਲੀ, ਇਹ ਕਿਲ੍ਹਾ ਛੱਡ ਦਿੱਤਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀਗਾ ਕਿ ਇਹ ਜਿਹੜੀ ਚੀਜ਼ ਦੀ ਸਹੁੰ ਖਾ ਰਹੇ ਆ, ਇਹਨਾਂ ਨੇ ਆਪਣੀ ਸਹੁੰ 'ਤੇ ਕਾਇਮ ਨਹੀਂ ਰਹਿਣਾ। ਪਰ ਮਹਾਰਾਜ ਨੇ ਵਾਹਿਗੁਰੂ ਦਾ ਭਾਣਾ ਮੰਨ ਕੇ ਤੇ ਇਹ ਕਿਲ੍ਹਾ ਛੱਡ ਦਿੱਤਾ। ਉਸ ਰਾਤ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਅਨੰਦਪੁਰ ਸਾਹਿਬ ਛੱਡਿਆ ਵਾ, ਉਹ ਗੁਰੂ ਗੋਬਿੰਦ ਸਿੰਘ ਜੀ ਆਪਣਾ ਪਰਿਵਾਰ ਸਮੇਤ ਤੇ ਆਪਣੀਆਂ ਸੰਗਤਾਂ ਸਮੇਤ ਇਸ ਕਿਲ੍ਹੇ ਦੇ ਵਿੱਚੋਂ ਨਿਕਲੇ ਸੀਗੇ। ਲਾਸਟ ਟਾਈਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਕਿਲ੍ਹੇ ਦੇ ਵਿੱਚ ਬਤੀਤ ਕੀਤਾ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜੀ। ਆਓ ਆਪਾਂ ਕਰਦੇ ਹਾਂ ਦਰਸ਼ਨ ਇਸ ਕਿਲ੍ਹੇ ਦੇ। ਇਹ ਸਾਰੇ ਆਲੇ ਦੁਆਲੇ ਇੱਦਾਂ ਹੀ ਪੁਰਾਣਾ ਕਿਲ੍ਹਾ ਬਣਿਆ ਹੁੰਦਾ ਹੈ, ਪਰ ਇਹ ਗੁਰਦੁਆਰੇ ਦੀ ਕਮੇਟੀ ਨੇ ਸਾਰਾ ਕੁਛ ਢਾਹ ਕੇ ਨਵੀਆਂ ਕੰਧਾਂ ਕਰਕੇ ਉੱਤੇ ਪੇਂਟ ਵਗੈਰਾ ਮਾਰ ਦਿੱਤਾ ਹੈ। ਬੌਲੀ ਬਣੀ ਹੈ, ਇੱਕ ਸੌ ਬੱਤੀ ਪੌੜੀਆਂ ਵਾ, ਪਰ ਆਪਾਂ ਥੱਲੇ ਨਹੀਂ ਗਏ, ਸਮਾਂ ਨਹੀਂ ਹੈਗਾ।
ਅਸੀਂ ਕਿੱਦਾਂ ਦੇ
ਕਿੱਥੇ ਆ ਗਏ ਆਪਾਂ?
ਬਿਭੌਰ ਸਾਹਿਬ। ਇੱਥੇ ਵਲੌਗਿੰਗ ਘੱਟ ਕਰਿਓ, ਬਾਂਦਰ ਹੈਗੇ ਕਿਤੇ, ਬਾਂਦਰ ਫੋਨ ਹੀ ਨਾ ਚੱਕ ਕੇ ਲੈ ਜਾਣ।
ਚੱਕ ਕੇ ਜਾਂ ਖੋ ਕੇ? ਸਫ਼ਰ ਕਰਦੇ, ਗੱਡੀ ਚਲਾਉਂਦੇ ਤੇ ਤੁਸੀਂ ਭਾਈ ਹਰਪਾਲ ਸਿੰਘ ਨੂੰ ਲਾ ਲੈਣਾ। ਭਾਈ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਵਾਲੇ ਬਹੁਤ ਹੀ ਵਧੀਆ ਪਿਆਰੀ ਕਥਾ ਕਰਦੇ ਆ, ਆਨੰਦ ਲਿਆ ਦਿੰਦੇ ਆ। ਬਹੁਤ ਹੀ ਵਧੀਆ, ਤੁਹਾਡਾ ਮਨ ਇੱਕਦਮ ਸ਼ਾਂਤ ਕਰ ਦੇਣਗੇ ਤੇ ਮਨ ਐ ਟਿਕਾ ਦੇ ਵਿੱਚ ਆ ਜਾਊਗਾ। ਤੁਹਾਨੂੰ ਸਫ਼ਰ ਕਰਨ ਦਾ, ਡਰਾਈਵਰ ਨੂੰ ਗੱਡੀ ਚਲਾਉਣ ਦਾ ਆਨੰਦ ਆ ਜਾਊਗਾ। ਬਹੁਤ ਹੀ ਵਧੀਆ ਸ਼ਾਨਦਾਰ, ਮਤਲਬ ਕਿ ਭਾਈ ਸਾਹਿਬ ਦੇ ਵਿੱਚ ਹੁਨਰ ਹੀ ਇਸ ਤਰ੍ਹਾਂ ਦਾ ਵਾ ਕਿ ਉਹ ਹਰ ਇੱਕ ਬੰਦੇ ਦੇ ਅੰਦਰ ਰਸ ਭਰ ਦਿੰਦੇ ਨੇ।
ਜੀ ਪਿੱਛੇ ਕਰੋ।
ਜੀ ਗੁਰਦੁਆਰਾ ਬਿਭੌਰ ਸਾਹਿਬ, ਜੋ ਕਿ ਨੰਗਲ ਸ਼ਹਿਰ ਦੇ ਕੋਲ ਏ। ਇਹਦੇ ਕੰਢੇ ਤੇ ਇੱਕ ਦਰਿਆ ਵਗਦਾ ਏ। ਇੱਥੇ ਬਾਂਦਰ ਬਹੁਤ ਜ਼ਿਆਦੇ ਨੇ।
ਨਹੀਂ ਨਾ ਮਾਮਾ ਜੀ।
ਹੁਣ ਆਪਾਂ ਜੀ ਡਿਨਰ ਲੱਗੇ ਕਰਨ। ਅੱਜ ਆਪਾਂ ਟਾਈਮ ਸਿਰ ਹੀ ਡਿਨਰ ਕਰ ਲੈਣ ਲੱਗੇ ਆ। ਇਹ ਸਾਡੇ ਪਿਆਰੇ ਜੇ ਮੰਮੀ। ਵਾਓ ਵਾਓ।
ਇਦਾਂ ਕਹਿੰਦੇ ਸੀ ਨਾ, ਕਹਿੰਦਾ ਤੂੰ ਗੁਜ਼ਾਰਾ ਕਰਿਆ ਕਰ, ਤੂੰ ਤੈਨੂੰ ਖਵਾਉਣਾ ਮੈਂ।
ਗਾਇਸ, ਆਪਾਂ ਚਾਹ ਪਾਣੀ ਪੀ ਲਈਏ। ਮੈਨੂੰ ਲੱਗਾ ਕਿਤੇ ਰੋਟੀ ਖਾਣੀ ਆ, ਮੈਂ ਤੁਹਾਨੂੰ ਰੋਟੀ ਦਾ ਐਕਸਪਲੇਨ ਕਰਤਾ। ਆਪਾਂ ਚੱਲੇ ਆ ਗੁਰਦੁਆਰਾ ਸੀਸਗੰਜ ਸਾਹਿਬ।
ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਕਿੱਥੇ ਚੱਲੇ ਮੈਨੂੰ ਪਤਾ
ਪਤਾ ਨਹੀਂ, ਕਹਿੰਦੇ ਮੈਨੂੰ ਲੱਗਦਾ ਪਹਿਲਾਂ ਰੋਟੀ ਖਾਣਗੇ।
ਹੈਂ? ਉਹ ਗੁਰੂਆ, ਤੁਸੀਂ ਦੋ ਦੋ ਢਿੱਡ ਲਵਾਏ ਆ।
ਮੈਂ ਤੇ ਖਾਧਾ ਕੀ ਆ, ਮੈਂ ਤਾਂ ਬਸ ਥੋੜੇ ਜਿਹੇ ਚੌਮਿਨ ਖਾਧੇ ਆ।
ਚੱਲ ਤੂੰ ਤਾਂ ਚੌਮਿਨ ਖਾਦੇ ਆ।
ਕਿੰਨੇ ਹੋਣਗੇ ਪਹਿਲਾਂ?
ਨਹੀਂ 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 ਨਹੀਂ, ਇਹਨਾਂ ਨੇ ਰੋਟੀ ਨਹੀਂ ਖਾਣੀ, ਇਹਨਾਂ ਨੇ ਖਾਣੇ ਬੰਦ ਛੋਲੇ।
ਛੋਲੇ।
ਸਾਨੂੰ ਤੁਸੀਂ ਗੁੰਮਰਾਹ ਕਰਕੇ ਸਾਡੇ ਸੱਚ ਦੀਆਂ ਤੋਪਾਂ ਦਾ ਮੂੰਹ ਦੂਜਿਆਂ ਵੱਲ ਨਹੀਂ ਕਰ ਸਕਦੇ ਬਈ। ਇਹ ਤਾਂ ਸਾਨੂੰ ਗੁਰੂ ਨੇ ਸਿਖਾ ਦਿੱਤਾ ਸੀ। ਤੇ ਨਿਹੰਗ ਖਾਂ ਦੇ ਵੇਖੋ ਸ਼ਰਧਾ ਵਾਲਾ ਪੁੱਤ ਪੈਦਾ ਹੋਇਆ।
ਅੱਜ ਕਿਸੇ ਨੂੰ ਬਹੁਤੀ ਜ਼ਿਆਦਾ ਭੁੱਖ ਨਹੀਂ ਹੈਗੀ ਤੇ ਸਾਰੇ ਕਹਿੰਦੇ ਆਪਾਂ ਹਲਕਾ ਫੁਲਕਾ ਖਾਵਾਂਗੇ। ਤੇ ਹਲਕੇ ਫੁਲਕੇ ਦਾ ਮੀਨਸ ਇਹੀ ਕਿ ਇੱਥੇ ਆ ਗੋਲ ਗੱਪੇ ਜਾਂ ਜੋ ਕੁਛ ਲੱਗਾ ਹੁੰਦਾ, ਬੰਦ ਟਿੱਕੀ ਵਗੈਰਾ, ਬੰਦ ਛੋਲੇ ਵਗੈਰਾ, ਉਹ ਖਾ ਲਾਂਗੇ। ਤੇ ਮਿੰਟੋ ਮਿੰਟ ਉੱਧਰੋਂ ਸੀਸਗੰਜ ਗੁਰਦੁਆਰੇ ਸਾਹਿਬ ਤੋਂ ਗੱਡੀਆਂ ਕੱਢ ਕੇ ਆ ਕੇ ਇੱਥੇ ਬ੍ਰੇਕ ਮਾਰੀ ਹੈ ਤੇ ਜਦੋਂ ਆਣ ਕੇ ਇੱਥੇ ਵੇਖਿਆ ਤੇ ਸਾਰੀਆਂ ਦੁਕਾਨਾਂ ਬੰਦ, ਇੱਕ ਵੀ ਨਹੀਂ ਖੁੱਲੀ। ਤੇ ਹਲਕਾ ਫੁਲਕਾ ਖਾਂਦੇ ਖਾਂਦੇ ਤੇ ਫੇਰ ਹੈਵੀ ਭਾਰਾ ਫੁਲਕਾ ਖਾਣਾ ਪੈਣਾ। ਸਵੇਰ ਦੀ ਰੱਟ ਲਾਈ ਭਾਜੀ ਨੇ ਕਿ ਕਰਮ ਤੋਂ ਪਾਰਟੀ ਲੈਣੀ ਆ, ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਇਹਨਾਂ ਨੂੰ ਬੰਦ ਛੋਲੇ ਖਵਾ ਕੇ ਤੇ ਪਾਰਟੀ ਆਪਣੀ ਖਤਮ ਕਰੋ, ਨਹੀਂ ਤਾਂ ਪਾਰਟੀ ਮੇਰੀ ਨਾਲ ਨਾਲ ਹੀ ਚੱਲਦੀ ਰਹਿਣੀ ਆ। ਇਹ ਏਡੇ ਚਲਾਕ ਆ, ਇਹਨਾਂ ਨੇ ਮੇਰੇ ਤੋਂ ਪਾਰਟੀ ਲੈਣ ਦੇ ਚੱਕਰ ਦੇ ਵਿੱਚ ਕੱਲ੍ਹ ਦੀ ਰਾਤ ਵੀ ਅਨੰਦਪੁਰ ਸਾਹਿਬ ਹੀ ਰਹਿਣਗੇ। ਇਹਨਾਂ ਨੇ ਬੰਦ ਛੋਲੇ ਖਾ ਕੇ ਜਾਣਾ, ਉਹ ਵੀ ਮੇਰੇ ਤੋਂ। ਕਰ ਕਰਾ ਕੇ ਪਹੁੰਚ ਗਏ ਆ ਜੀ ਫਿਰ ਖਾਲਸੇ ਢਾਬੇ ਤੇ। ਆ ਸਾਡੀ ਬੱਬਲੀ ਨੂੰ ਜਿੱਦਣ ਦੇ ਅਸੀਂ ਅਨੰਦਪੁਰ ਸਾਹਿਬ ਆਏ ਆ ਨਾ, ਉਦਣ ਦਾ ਬੁਖਾਰ ਚੜਿਆ ਵਾ।
ਇਹਨੂੰ ਘਰੇ ਬੁਖਾਰ।
ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਹੋ ਗਏ ਆ ਵਿਹਲੇ। ਐਤਕੀ ਆਪਾਂ ਦੀਵਾਲੀ ਤੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਆ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਧਰ ਪਿਤਾ ਦਾ ਖਿਆਲ ਆਈ ਜਾਂਦਾ ਏ। ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਲਾਲਾਂ ਦਾ, ਦੇਵੇ ਨਾ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ। ਤੁਰ ਤੁਰ ਹੋਇਆ ਬੁਰਾ ਹਾਲ ਚੇਤੇ ਆਈ ਜਾਂਦਾ ਏ, ਕਲਗੀਧਰ ਪਿਤਾ ਦਾ ਖਿਆਲ ਆਈ ਜਾਂਦਾ ਏ। ਲੈ ਚੱਲਿਆ ਹੀ ਹੁਣ, ਚੱਲਿਆ ਹੀ।
ਆਈ
ਮੈਂ ਗੁਰੂਆ ਸੱਚੀ ਮੁੱਚੀ ਨਹਾਉਣ ਦਿਆਂ ਸੀ।
ਕਦੋਂ ਦਾ ਮੈਂ ਮਾਮਾ ਤੈਨੂੰ ਫੋਨ ਲਿਆਉਣ ਦਿਆ ਸੀ, ਸੱਚੀ ਮੁੱਚੀ ਗੁਰੂਆ ਸਹੁੰ ਲੱਗੇ ਗੁਰੂਆ, ਮੈਂ ਸੱਚੀ ਮੁੱਚੀ ਨਹਾਉਣ ਦਿਆ ਸੀ, ਜੱਬ ਕਿਉਂ ਨਹੀਂ ਮੁੱਕਣ ਦਿਆ? ਜਿੱਥੇ ਤੂੰ ਗੜੇ ਆਏ ਉੱਥੇ ਹਵਾ ਥੰਮ ਗਈ। ਰੰਗ ਨਹੀਂ ਕਾਲਾ ਤੇਰੇ ਮੈਂ ਬੜੀ ਜੰਗ ਜਦੋਂ ਮੈਂ ਕਾਂ ਤੇ ਫਲਾਰੇ ਤੇ ਪਾਚੀਆਂ ਕਿਤੇ ਰਹਿ ਕੇ ਜਾੜੀਆਂ ਸੱਪ ਦਿੰਦੀਆਂ ਫਾਂਸੀਆਂ।
ਆਸੀ
ਆ ਜੋੜੇ ਹੱਥ ਮੈਂ ਤਾਂ ਦੂਰ ਦੂਰ ਹੀ ਰਿਹਾ ਕਰ।
ਹੈਂ।
ਏ ਮਾਮਾ ਨਹਾ ਨੂੰ ਵੀ ਲਿਆ ਕਰ। ਏ
ਤੇ ਤੁਹਾਨੂੰ ਉਮੀਦ ਆ ਮੈਨੂੰ ਕਿ ਤੁਹਾਨੂੰ ਇਹ ਆਪਣੇ ਸਾਰੇ ਵਲੌਗ ਵਧੀਆ ਲੱਗੇ ਹੋਣਗੇ, ਤੇ ਇਹ ਵੀ ਵਲੌਗ ਜੇ ਤੁਹਾਨੂੰ ਵਧੀਆ ਲੱਗਾ ਹੋਵੇ ਤੇ please like, comment and share ਕਰ ਦਿਓ ਤੇ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਆਪਾਂ ਨੈਕਸਟ ਪਾਰਟ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ।